NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਡੀਐਮਸੀ ਐਂਡ ਐਚ ਵਿਖੇ ਨਿਊਰੋਲੋਜੀ ਵਿਭਾਗ ਨੇ ਅੱਜ ਸਟਾਪ ਐਪੀਲੈਪਸੀ ਪ੍ਰੋਜੈਕਟ ਨੂੰ ਅੱਗੇ ਵਧਾਉਣ ਲਈ ਇੱਕ ਮੀਟਿੰਗ ਦਾ ਆਯੋਜਨ ਕੀਤਾ। Board room, Dumra auditorium, D M C and H ਵਿਖੇ ਆਯੋਜਿਤ ਇਸ ਸਮਾਗਮ ਵਿੱਚ ਪੰਜਾਬ ਦੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਮੁੱਖ ਮਹਿਮਾਨ ਡਾਕਟਰ ਬਲਬੀਰ ਸਿੰਘ, ਮਾਨਯੋਗ ਸਿਹਤ ਮੰਤਰੀ ਪੰਜਾਬ ਦਾ ਡੀਐਮਸੀਐਚ ਵਿਖੇ ਸ਼੍ਰੀ ਮੁਕੇਸ਼ ਵਰਮਾ, ਖਜ਼ਾਨਚੀ D M C and H managing society, doctor G S Wander, principal, doctor Sandeep Kaushal, dean academic, doctor Vishwa Mohan, chief cardiologist ਅਤੇ ਕੋਆਰਡੀਨੇਟਰ H D H I ਅਤੇ ਡਾਕਟਰ ਗਗਨਦੀਪ ਸਿੰਘ, ਨਿਊਰੋਲੋਜੀ ਵਿਭਾਗ ਤੇ ਪ੍ਰੋਫੈਸਰ ਅਤੇ ਮੁਖੀ ਦੁਆਰਾ ਨਿੱਘਾ ਸਵਾਗਤ ਕੀਤਾ ਗਿਆ। ਮੀਟਿੰਗ ਵਿੱਚ ਡੀਐਮਸੀ ਐਂਡ ਐਚ ਦੇ ਸਕੱਤਰ ਸ਼੍ਰੀ ਵਿਪਨ ਗੁਪਤਾ, D M C and H managing society ਦੇ ਖਜ਼ਾਨਚੀ ਸ਼੍ਰੀ ਮੁਕੇਸ਼ ਵਰਮਾ, doctor G S Wander, principal, doctor Sandeep Kaushal, dean academic, doctor Sandeep Sharma, medical superintendent, doctor Ashwani Chaudhary, medical superintendent, doctor Vishwa Mohan, chief cardiologist ਅਤੇ ਕੋਆਰਡੀਨੇਟਰ ਐਚ ਡੀ ਆਈ ਵੀ ਮੌਜੂਦ ਸਨ। ਡਾਕਟਰ ਗਗਨਦੀਪ ਸਿੰਘ, ਪ੍ਰੋਫੈਸਰ ਅਤੇ ਮੁਖੀ ਨਿਊਰੋਲੋਜੀ ਵਿਭਾਗ, ਇਸ ਪ੍ਰੋਜੈਕਟ ਦੇ ਪ੍ਰਮੁੱਖ ਜਾਂਚਕਰਤਾ ਹਨ। ਇਹ ਭਾਰਤ ਦੇ ਤਿੰਨ ਜ਼ਿਲ੍ਹਿਆਂ ਵਿੱਚ All India Institute of Medical Sciences ਨਵੀਂ ਦਿੱਲੀ, ਦਾ George Institute for Global Health ਨਵੀਂ ਦਿੱਲੀ, ਹੈਦਰਾਬਾਦ ਯੂਨੀਵਰਸਿਟੀ ਦੇ ਨਾਲ ਲੰਡਨ ਵਿੱਚ U C L Queen Square Institute of Neurology, Hyderabad University ਅਤੇ I T I I T Ropar ਦੇ ਸਹਿਯੋਗੀਆਂ ਅਤੇ ਸਲਾਹਕਾਰਾਂ ਦੇ ਸਹਿਯੋਗ ਨਾਲ ਲਾਗੂ ਕੀਤਾ ਜਾ ਰਿਹਾ ਹੈ। ਆਪਣੇ ਭਾਸ਼ਣ ਵਿੱਚ doctor G S Wander, principal D M C and H ਨੇ ਪ੍ਰਭਾਵਿਤ ਵਿਅਕਤੀਆਂ ਲਈ ਜੀਵਨ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਵਿੱਚ ਮਾਨਸਿਕ ਸਿਹਤ ਦੀ ਭੂਮਿਕਾ ਤੇ ਜ਼ੋਰ ਦਿੰਦੇ ਹੋਏ ਜਨਤਕ ਸਿਹਤ ਦੀ ਤਰਜੀਹ ਵਜੋਂ ਮਿਰਗੀ ਨੂੰ ਸੰਬੰਧਿਤ ਕ- ਸੰਬੋਧਿਤ ਕਰਨ ਦੇ ਮਹੱਤਵ ਨੂੰ ਉਜਾਗਰ ਕੀਤਾ। ਉਹਨਾਂ ਨੇ ਪੰਜਾਬ ਅਤੇ ਪੰਜਾਬ ਵਿੱਚ ਸਿਹਤ ਸੰਭਾਲ ਪਹਿਲ ਕਦਮੀਆਂ ਨੂੰ ਮਜ਼ਬੂਤ ਕਰਨ ਅ- ਵਿੱਚ ਪੰਜਾਬ ਦੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਲਗਾਤਾਰ ਸਹਿਯੋਗ ਦੀ ਵੀ ਸ਼ਲਾਘਾ ਕੀਤੀ। ਮਾਨਯੋਗ ਮੁੱਖ ਮਹਿਮਾਨ ਡਾਕਟਰ ਬਲਬੀਰ ਸਿੰਘ, ਪੰਜਾਬ ਤੇ ਸ- ਦੇ ਸਿਹਤ ਮੰਤਰੀ ਨੇ ਡੀਐਮਸੀਐਚ ਦੀ ਟੀਮ ਵੱਲੋਂ ਇਸ ਪ੍ਰੋਜੈਕਟ ਦੀ ਸ਼ਲਾਘਾ ਕੀਤੀ। ਟੀਮ ਨੇ ਮਿਰਗੀ ਨਾਲ ਪੀੜਤ ਲੋਕਾਂ ਦੀ ਅਨੁਮਾਨਿਤ ਸੰਖਿਆ ਬਾਰੇ ਵੀ ਜਾਣੂ ਕਰਵਾਇਆ, ਜੋ ਕਿ ਲਗਭਗ ਤਿੰਨ ਲੱਖ ਹੋਣ ਦੀ ਸੰਭਾਵਨਾ ਹੈ।
ਲਗਭਗ ਸੱਤਰ ਪ੍ਰਤੀਸ਼ਤ ਨੂੰ ਐਂਟੀ ਸੀਜ਼ਰ ਦਵਾਈਆਂ ਨਾਲ ਪ੍ਰਬੰਧਿਤ ਕੀਤੇ ਜਾਣ ਦੀ ਸੰਭਾਵਨਾ ਹੈ। ਸਿਹਤ ਮੰਤਰੀ ਨੇ ਆਪਣੇ ਤਰਫੋਂ ਭਰੋਸਾ ਦਿੱਤਾ ਕਿ ਜ਼ਿਲ੍ਹੇ ਵਿੱਚ ਮਿਰਗੀ ਤੋਂ ਪੀੜਤ ਲੋਕਾਂ ਲਈ ਆਮ ਆਦਮੀ ਕਲੀਨਿਕਾਂ ਅਤੇ ਪ੍ਰਾਇਮਰੀ ਹੈਲਥ ਸੈਂਟਰਾਂ ਰਾਹੀਂ ਸਾਰੀਆਂ ਐਂਟੀ ਸੀਜ਼ਰ ਦਵਾਈਆਂ ਉਪਲਬਧ ਕਰਵਾਈਆਂ ਜਾਣਗੀਆਂ। ਉਸ ਨੇ ਪ੍ਰੋਜੈਕਟ ਦੇ ਸ਼ਾਨਦਾਰ ਅਤੇ ਨਤੀਜਿਆਂ ਦਾ ਜਾਇਜ਼ਾ ਲਿਆ। ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਤੋਂ ਡਾਕਟਰ ਸੁਲੇਨਾ ਦੁਆਰਾ ਅਤਿਰਿਕਤ ਜਾਣਕਾਰੀ ਸਾਂਝੀ ਕੀਤੀ ਗਈ, ਜਿਸ ਨੇ ਸਕੂਲੀ ਭਾਈਚਾਰਿਆਂ ਵਿੱਚ ਮਿਰਗੀ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਆਈ ਸੀ ਐਮ ਆਰ ਦੁਆਰਾ ਫੰਡ ਪ੍ਰਾਪਤ ਪਹਿਲਕਦਮੀ ਬਾਰੇ ਚਰਚਾ ਕੀਤੀ। ਡਾਕਟਰ ਬਿਸ਼ਵ ਮੋਹਨ ਨੇ ਮਿਰਗੀ ਜਾਗਰੂਕਤਾ ਦੀ ਮਹੱਤਤਾ ਬਾਰੇ ਗੱਲ ਕੀਤੀ ਅਤੇ ਸਟੈਮੀ ਆਈ ਸੀ ਐਮ ਆਰ ਪ੍ਰੋਜੈਕਟ ਦੀ ਸਫਲਤਾ ਨੂੰ ਜੋੜਿਆ, ਜਿਸ ਨੇ ਮਿਸ਼ਨ ਅੰਮ੍ਰਿਤ ਪੰਜਾਬ ਨੂੰ ਅਜਿਹੇ ਸਿਹਤ ਸੰਭਾਲ ਪਹਿਲ ਕਦਮੀਆਂ ਦੇ ਵਿਆਪਕ ਪ੍ਰਭਾਵ ਲਈ ਬਦਲਿਆ। D B T Wellcome Trust India Alliance ਦੁਆਰਾ ਸਮਰਪਿਤ ਟਾਸਕ ਸ਼ੇਅਰਿੰਗ ਦੁਆਰਾ ਮਿਰਗੀ ਦਾ ਪ੍ਰਬੰਧਨ ਕਰਨ ਲਈ ਪ੍ਰਾਇਮਰੀ ਕੇਅਰ ਵਰਕਰਾਂ ਦੀ ਯੋਗਤਾ ਨੂੰ ਵਧਾਉਣ ਲਈ ਡੀਐਮਸੀ ਐਂਡ ਐਚ ਇੱਕ ਪ੍ਰਮੁੱਖ ਸੰਸਥਾ ਹੈ।